ਬਹੁਤ ਲੋਕਾਂ ਨੂੰ ਨਾ ਇਹ ਹੁੰਦਾ ਵੀ ਸਾਡੀ ਜਿਹੜੀ ਜੌਬ ਆ ਸਿਕਿਉਰ ਨਹੀਂ ਹੈਗੀ, ਵੀ ਸਾਨੂੰ ਕਿਤੇ EMPLOYER ਕੱਢ ਨਾ ਦੇਵੇ। ਤਾਂ ਜੇਕਰ ਤੁਸੀਂ ਆਪਣੀ ਜੌਬ ਨੂੰ ਸਿਕਿਉਰ ਕਰਨਾ ਚਾਹੁੰਦੇ ਹੋ ਤਾਂ narinder singh kapoor ਜੀ ਦਾ ਆਹ ਕਲਿੱਪ ਦੇਖੋ ਇੱਕ ਵਾਰ।
ਮੇਰੇ ਵਿੱਚ ਵੀ ਇਨਫੀਰੀਅਰਿਟੀ ਕੰਪਲੈਕਸ ਸੀ।
ਅੱਛਾ ਜੀ।
ਤੇ ਮੈਂ ਜਿੱਥੇ ਕਿਤੇ ਵੀ ਕੰਮ ਕੀਤਾ, ਮੈਨੂੰ ਇਸ ਦਾ ਫਿਕਰ ਹੁੰਦਾ ਸੀ, ਚਿੰਤਾ ਹੁੰਦਾ ਸੀ, ਜੇ ਇਹਨਾਂ ਨੇ ਮੈਨੂੰ ਕੱਢ ਦਿੱਤਾ ਫਿਰ ਮੈਂ ਕੀ ਕਰਾਂਗਾ? ਤੇ ਉਹਦਾ ਫਿਰ ਮੈਂ ਇਲਾਜ ਕੀ ਕਰਦਾ ਸੀਗਾ, ਇਲਾਜ ਕੀ ਕੀਤਾ ਜ਼ਿੰਦਗੀ ਦੇ ਵਿੱਚ, ਮੈਂ ਜਿੱਥੇ ਵੀ ਕੰਮ ਕੀਤਾ ਉੱਥੇ ਮੈਂ
ਸੋ ਦੋਸਤੋ, ਕੀ ਹਾਲ ਚਾਲ, ਸਤਿ ਸ਼੍ਰੀ ਅਕਾਲ, ਹੈਲੋ, ਨਮਸਤੇ, ਸਲਾਮ। ਮੈਂ ਤੁਹਾਡਾ ਆਪਣਾ parmveer dhiman, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਦੇ ਇਸ ਵਲੌਗ ਦੇ ਵਿੱਚ ਆਪਾਂ ਬਣਾਉਣ ਲੱਗੇ ਹਾਂ, ਹੁਣ ਕਾਰਨਰ ਬਣਾਉਣੇ ਨੇਗੇ, ਸਕੂਲ ਦੇ ਵਿੱਚ ਫਿੱਟ ਕਰਨੇ ਨੇ। ਉਹ ਤੁਹਾਨੂੰ ਮੈਂ ਦਿਖਾਉਣਾ ਵੀ ਕਿਵੇਂ ਬਣਾਉਣੇ ਨੇ। ਤੇ ਇੱਕ ਆਪਾਂ ਜਿਹੜੀਆਂ ਪੱਚਰਾਂ ਵੱਢੀਆਂ ਸੀਗੀਆਂ ਪਿਛਲੇ ਵਲੌਗਾਂ 'ਚ ਤੁਸੀਂ ਦੇਖਿਆ ਹੋਣਾ, ਜੇ ਨਹੀਂ ਦੇਖਿਆ ਹੋਇਆ, ਤੁਸੀਂ ਨਹੀਂ ਫੋਲੋ ਕਰਦੇ ਤਾਂ ਫੋਲੋ ਕਰੋ, ਤਾਂ ਕਿ ਤੁਹਾਨੂੰ ਸਾਰੇ ਵਲੌਗਾਂ ਦੀ ਜਾਣਕਾਰੀ ਰਹੇ ਆਪਣਾ ਕੀ ਕੀ ਚੱਲਦਾ ਡੇਲੀ ਕੀ, ਨਾਲੇ ਤੁਹਾਨੂੰ ਕੁਝ ਸਿੱਖਣ ਨੂੰ ਮਿਲੂਗਾ। ਉਹ ਪੱਚਰਾਂ ਤੇ MDF ਵਾਲਿਆਂ ਤੇ ਪੇਂਟ ਹੋਣਾ ਤੇ ਉਹਨਾਂ ਦੇ ਉੱਤੇ ਆਪਾਂ ਲਿਖਦੇ ਹਾਂ ਵੀ ਕਿਹੜੇ ਪਾਸੇ ਮਾਰਕ ਕਰਦੇ ਹਾਂ ਵੀ ਕਿਹੜੇ ਪਾਸੇ ਪੇਂਟ ਕਰਨਾ, ਕਿਹੜੇ ਪਾਸੇ ਨਹੀਂ ਕਰਨਾ, ਤੇ ਕਲਰ ਦਾ ਕੋਡ ਵੀ ਲਿਖਣਾ ਕਿਹੜਾ ਕਲਰ ਕਰਨਾ। ਇਹ ਟੋਰਾਂਟੋ ਜੌਬ ਸਾਈਟ ਤੇ ਲੱਗਣੀਆਂ ਨੇ, ਜੇ ਉੱਥੇ ਆਪਾਂ ਗਏ ਫਿਰ ਤੁਹਾਨੂੰ ਉਹ ਜੌਬ ਸਾਈਟ ਵੀ ਦਿਖਾਵਾਂਗੇ ਨੈਕਸਟ ਵੀਡੀਓ। ਤਾਂ ਚਲੋ ਪਹਿਲਾਂ ਆਪਾਂ ਉੱਤੇ ਮਾਰਕਿੰਗ ਕਰਦੇ ਹਾਂ, ਫਿਰ ਆਪਾਂ ਦੇਖਦੇ ਹਾਂ ਹੋਰ ਕੀ ਕੰਮ ਕਰੀਏ। ਸਰਦੂਲ ਨੂੰ ਮੈਂ ਕੰਮ ਲਾਇਆ ਉਹੀ ਫਿਲਰ ਬਣਾਉਣ, ਉਹ ਤੁਹਾਨੂੰ ਮੈਂ ਦੱਸਦਾ ਕਿਵੇਂ ਬਣਾਉਣੇ ਨੇ, ਕੀ ਸਾਈਜ਼ ਆ, ਕਿੱਥੇ ਲੱਗਣੇ ਨੇ, ਕੀ ਗੱਲਬਾਤ ਆ। ਉਹ ਕੱਟ ਰਿਹਾ। ਆਹ ਫਿਲਰ ਨੇ ਉਹ ਜਿਹੜੇ ਆਪਾਂ ਨੇ ਵੱਢੇ ਸੀਗੇ, ਤੇ ਇਹਨਾਂ ਦੇ ਉੱਤੇ ਇੱਕ ਤਾਂ ਫਰੰਟ ਵਾਲੇ ਪਾਸੇ ਪੇਂਟ ਹੋਊਗਾ, ਇੱਕ ਇਹਦੇ ਐਜ ਤੇ ਪੇਂਟ ਹੋਊਗਾ। ਤੇ ਚਲੋ ਆਪਾਂ ਇਹਨਾਂ ਨੂੰ ਪਹਿਲਾਂ ਮਾਰਕ ਕਰਦੇ ਹਾਂ। ਦੇਖੋ ਬਈ, ਆਪਾਂ ਨੇ ਮਾਰਕਿੰਗ ਕਰਤੀ ਸਾਰੇ ਪਾਸੇ ਵੀ ਇੱਧਰਲੇ ਪਾਸੇ, ਇਸ ਦਾ ਮਤਲਬ ਇਹ ਆਪਾਂ ਨੂੰ ਪੇਂਟ ਨਹੀਂ ਚਾਹੀਦਾ, ਤੇ ਇੱਧਰਲੇ ਉੱਪਰਲੀ ਟੱਕਰ ਤੇ ਵੀ ਨਹੀਂ ਚਾਹੀਦਾ ਆਪਾਂ ਨੂੰ। ਇੱਥੇ ਵੀ ਆਪਾਂ ਨੇ ਕਾਟੀਆਂ ਲਾਤੀਆਂ, ਕਿਉਂਕਿ ਇਹ ਪਾਸਾ ਜਿਹੜਾ ਇਹ ਛੱਤ ਨਾਲ ਲੱਗਣਾ ਜਾ ਕੇ, ਤੇ ਆਹ ਕੱਪ ਬੋਰਡ ਨਾਲ ਲੱਗ ਜਾਣਾ ਜਾ ਕੇ। ਇਹਦਾ ਸਿਰਫ ਆਹ ਫਰੰਟ ਵਾਲਾ ਪਾਸਾ ਦਿਖਣਾ, ਆਹ ਵਾਲਾ, ਆਹ ਫਰੰਟ ਵਾਲਾ ਪਾਸਾ ਦਿਖਣਾ। ਇਸ ਕਰਕੇ ਇੱਕ ਇਹਦੇ ਥੱਲੇ ਪੇਂਟ ਚਾਹੀਦਾ, ਕਿਉਂਕਿ ਇਹ ਦਿਖੂਗਾ, ਕੱਪ ਬੋਰਡ ਦੇ ਉੱਤੇ ਲੱਗਣਾ ਛੱਤ ਤੇ। ਇੱਕ ਆਹ ਫਰੰਟ ਵਾਲਾ ਦਿਖੂਗਾ, ਛੱਤ ਵਾਲੇ ਪਾਸੇ ਪੇਂਟ ਨਹੀਂ ਲੋੜ ਤੇ ਪਿਛਲੇ ਪਾਸੇ ਵੀ ਨਹੀਂ ਲੋੜ। ਤਾਂ ਕਰਕੇ ਆਪਾਂ ਇੱਧਰ ਮਾਰਕ ਕਰਤਾ ਵੀ ਇੱਧਰ ਸਾਨੂੰ ਪੇਂਟ ਨਹੀਂ ਚਾਹੀਦਾ। ਤੇ ਇਸ ਤੋਂ ਬਾਅਦ ਹੁਣ ਆਪਾਂ ਇਹਦੇ ਬਸ ਕਲਰ ਕੋਡ ਲਿਖ ਦਾਂਗੇ ਨਾਲ ਵੀ ਕਿਹੜਾ ਕਲਰ ਹੋਣਾ, ਉਹ ਪੇਂਟਰ ਨੂੰ ਪਤਾ ਹੀ ਹੈ, ਕਿਉਂਕਿ ਪਹਿਲਾਂ ਆਪਾਂ ਨੇ ਉਹ ਤੋਂ ਪੱਲੇ ਪੇਂਟ ਕਰਾਏ ਨੇ। ਹੁਣ ਆਪਾਂ ਇਹਨੂੰ ਦੁਬਾਰੇ ਫੇਰ ਪੈਕ ਕਰ ਦਿੰਦੇ ਹਾਂ।
ਹੁਣ ਆਪਾਂ ਨੇ ਆਹ ਬਣਾਉਣੇ ਨੇਗੇ, ਐਲ ਕਾਰਨਰ ਸਰਦੂਲ ਬਣਾਊਗਾ। ਇਹਦੇ ਐ 45 ਡਿਗਰੀ ਕਲਮ ਬਣਾਉਣੀ ਆ ਤੇ ਇੱਕ ਪਾਸਿਓਂ ਫਰੰਟ ਤੋਂ ਇਹ 1.5 ਇੰਚ ਦਿਖਣਾ ਚਾਹੀਦਾ, ਉੱਪਰਲੇ ਪਾਸੇ 2 ਇੰਚ 3 ਸੂਤ ਹੋਣਾ ਚਾਹੀਦਾ ਇਹ। ਤੇ ਥੱਲੇਲੇ ਪਾਸੇ ਇਹਦੇ ਲੱਗਣੀ ਹੈ ਐਜ ਟੇਪ। ਇਹ ਉੱਥੇ ਸਕੂਲ ਦੇ ਵਿੱਚ ਲੱਗਣੇ ਨੇ। ਜਦੋਂ ਕੰਪਲੀਟ ਹੋ ਗਏ, ਨੈਕਸਟ ਵਲੌਗ ਦੇ ਵਿੱਚ ਤੁਹਾਨੂੰ ਮੈਂ ਦਿਖਾਊਂਗਾ ਵੀ ਇਹ ਕਿਵੇਂ ਲੱਗਣੇ ਨੇ। ਸਰਦੂਲ ਪੀਸ ਵੱਢ ਰਿਹਾ ਉਹ ਵਾਲੇ, ਤੇ ਹੁਣ ਇਹਨੂੰ ਮੈਂ ਦੱਸਤਾ ਸੀ ਕਿਉਂਕਿ ਦੋਨੇ ਕਲਮ ਵਾਲੇ ਪੀਸ ਆਪਾਂ ਇੱਕ ਚੋਂ ਹੀ 45 ਕਰਕੇ ਬਣਾ ਲਾਂਗੇ। ਤੇ ਇਹਦੇ ਹੁਣ ਆਪਾਂ ਇੱਕ ਪਾਸੇ ਐਜ ਟੇਪ ਲਾਉਣੀ ਆ। ਆਪਾਂ ਪਹਿਲਾਂ ਹੀ ਐਜ ਟੇਪ ਲਾ ਕੇ ਫੇਰ ਵੱਢਾਂਗੇ ਇਹਨੂੰ, ਕਿਉਂਕਿ ਜੇ ਆਪਾਂ ਨੇ ਪਹਿਲਾਂ ਵੱਢ ਲਿਆ ਇਹ ਛੋਟੇ ਪੀਸ ਤੇ ਮਸ਼ੀਨ ਐਜ ਟੇਪ ਨਹੀਂ ਲਾਉਂਦੀ ਹੈਗੀ, ਚੌੜਾ ਚਾਹੀਦਾ ਘੱਟੋ ਘੱਟ ਪੀਸ। ਮਸ਼ੀਨ ਆਪਣੀ ਗਰਮ ਆ ਤਾਂ ਚਲੋ ਆਪਾਂ ਐਜ ਟੇਪ ਲਾਉਂਦੇ ਆ। ਤੇ ਹੁਣ ਆਪਾਂ ਚੱਲੇ ਆ ਸਕੂਲ ਦੇ ਵਿੱਚ। ਸਕੂਲ ਦੇ ਵਿੱਚ ਉੱਥੇ ਇੰਸਟਾਲਰ ਆਇਆ ਹੋਇਆ ਹੈਗਾ, ਜਿਹੜਾ ਤੁਸੀਂ ਪਹਿਲਾਂ ਪਹਿਲਾਂ ਵਾਲੇ ਵਲੌਗਾਂ 'ਚ ਦੇਖਿਆ ਹੋਣਾ। ਸੋ ਬਈ ਇਸ ਟਾਈਮ ਆਪਾਂ ਆਏ ਆ ਸਕੂਲ ਦੇ ਵਿੱਚ। ਸਰਦੂਲ ਨੂੰ ਆਪਾਂ ਉੱਥੇ ਹੀ ਛੱਡਿਆ। ਆਪਣੇ ਵਾਲੇ EMPLOYER ਨੇ ਪੁੱਛਿਆ ਸੀਗਾ ਵੀ ਸਰਦੂਲ ਦੀ ਲੋੜ ਆ ਉੱਥੇ, ਲਿਆਉਣ ਨੂੰ ਤਾਂ ਮੈਂ ਲਿਆ ਸਕਦਾ ਸੀ ਉਹਨੂੰ, ਪਰ ਮੈਂ ਜਾਣ ਕੇ ਗੋਰੇ ਨੂੰ ਕਿਹਾ, ਮੈਂ ਕਿਹਾ ਵੀ ਇਹਨੂੰ ਇੱਥੇ ਕੰਮ ਕਰਨ ਦਿਓ ਸ਼ਾਪ ਦੇ ਵਿੱਚ, ਤਾਂ ਕਿ ਉਹਦਾ ਹੱਥ ਖੁੱਲ੍ਹੇ। ਉਹਨੂੰ ਆਪਾਂ ਕੰਮ ਦੇ ਕੇ ਆਏ ਹਾਂ ਉੱਥੇ। ਹੁਣ ਉਹ ਇਕੱਲਾ ਕੰਮ ਕਰਦਾ, ਉਹਦਾ ਹੱਥ ਖੁੱਲੂਗਾ, ਉਹਨੂੰ ਕੌਨਫੀਡੈਂਸ ਆਊਗਾ ਇਕੱਲੇ ਨੂੰ ਕੰਮ ਕਰਨ ਨੂੰ। ਵੈਸੇ ਕਰ ਲੈਂਦਾ ਕੰਮ, ਪਰ ਐਂ ਵੀ ਜ਼ਿੰਮੇਵਾਰੀ ਤੱਕਣੀ ਸਟਾਰਟ ਕਰੂਗਾ ਉਹ। ਜਰਾੜੋ ਨੇ ਆਪਣਾ ਪਹਿਲਾ ਵਲੌਗ ਦੇਖਿਆ ਸੀ, ਜਿਹ 'ਚ ਆਪਾਂ ਨੇ ਇਹਦੇ ਪਿੱਕੇ ਦੀ ਗੱਲ ਕੀਤੀ ਸੀ। ਜਰਾੜੋ ਕਹਿੰਦਾ ਮੈਨੂੰ ਬਸ ਇੰਨਾ ਪਤਾ ਲੱਗਿਆ ਵੀ ਹਾਂ ਤੂੰ ਮੇਰੇ ਬਾਰੇ ਗੱਲ ਕਰ ਰਿਹਾ ਵਲੌਗ ਦੇ ਵਿੱਚ, ਕਿਉਂਕਿ ਆਪਾਂ ਪੰਜਾਬੀ ਬੋਲ ਰਹੇ ਸੀ ਨਾ ਉਹਦੇ ਵਿੱਚ। ਤੇ ਫਿਰ ਮੈਨੂੰ ਹੁਣ ਮੈਨੂੰ ਪੁੱਛਿਆ ਇਹਨੇ ਆ ਕੇ, ਕਹਿੰਦਾ ਇਹ ਨਹੀਂ ਪਤਾ, ਕਹਿੰਦਾ ਤੂੰ ਕੀ ਬੋਲੀ ਜਾਂਦਾ ਸੀ ਮੇਰੇ ਬਾਰੇ। ਕਹਿੰਦਾ ਬਸ ਮੈਨੂੰ ਇੰਨਾ ਪਤਾ ਵੀ ਤੂੰ ਮੇਰੇ ਬਾਰੇ ਗੱਲ ਕਰ ਰਿਹਾ ਸੀ। ਫਿਰ ਮੈਂ ਦੱਸਿਆ, ਮੈਂ ਕਿਹਾ ਮੈਂ ਤਾਂ ਤੇਰੇ ਪਿੱਕੇ ਬਾਰੇ ਗੱਲ ਕਰਦਾ ਸੀ ਵੀ ਇਹੋ ਜਿਹਾ ਪਿੱਕਾ ਮੈਂ ਵੀ ਲਊਂਗਾ ਇਨ ਫਿਊਚਰ। ਫਿਰ ਕਹਿੰਦਾ ਠੀਕ ਹੈ। ਉਹ ਅਜੇ ਵੀ ਪਰਲੇ ਪਾਸੇ ਖੜਾ ਹੱਸੀ ਜਾਂਦਾ ਦੇਖ ਦੇਖ ਕੇ ਵੀ ਇਕੱਲੇ ਹੀ ਬੋਲੀ ਜਾਂਦਾ।
ਉਹਨੂੰ ਪਤਾ ਨਹੀਂ ਮੈਂ ਰਿਕਾਰਡਿੰਗ ਤੇ ਲਾਇਆ ਹੋਇਆ ਫੋਨ। ਹੁਣ ਆਪਾਂ ਇਹਨੂੰ ਇੱਥੇ ਹੈਲਪ ਕਰਨ ਵਾਸਤੇ ਆਏ ਆ ਜਿਰਾੜੋ ਨੂੰ, ਕਿਉਂਕਿ ਆਪਾਂ ਨਿਬੇੜਨਾ ਸਕੂਲ ਦਾ ਕੰਮ, ਬਹੁਤ ਟਾਈਮ ਹੋ ਗਿਆ ਇਹਨੂੰ ਲਟਕਦੇ ਨੂੰ। ਹੁਣ ਆਪਾਂ ਇਹਨੂੰ ਬਕਸੇ ਬਣਾ ਕੇ ਦੇਣੇ ਨੇ। ਆਪਣੇ ਵਾਲੇ EMPLOYER ਦਾ ਹਜੇ ਆਪਾਂ ਨੂੰ ਰਿਪਲਾਈ ਆਇਆ ਨਹੀਂ। ਮੈਂ ਉਹਨੂੰ ਪੁੱਛਿਆ ਸੀਗਾ ਵੀ, ਵੈਸੇ ਉਹਨੇ ਭੇਜਿਆ ਸੀ ਇੱਥੇ ਇਹਨੂੰ ਮੈਨੂੰ ਦੇਖਣ ਵੀ ਕੋਈ ਚੀਜ਼ ਦੀ ਲੋੜ ਆ ਤਾਂ ਇਹਨੂੰ ਪੁੱਛ, ਵੀ ਫਿਰ ਆਪਾਂ ਨੂੰ ਕੱਟ ਵੱਢ ਕਰਕੇ ਦਈਏ, ਪਰ ਆਪਣੇ EMPLOYER ਨੇ ਹਜੇ ਰਿਪਲਾਈ ਨਹੀਂ ਕੀਤਾ, ਇਸ ਕਰਕੇ ਆਪਾਂ ਇਹਦੀ ਹੈਲਪ ਕਰ ਦਿੰਦੇ ਇੱਥੇ। ਜਿਰਾੜੋ, Peter, do you need something which I can make at shop?
For now, no.
Okay. ਜਿਰਾੜੋ ਕਹਿੰਦਾ ਹਜੇ ਤਾਂ ਕੋਈ ਲੋੜ ਨਹੀਂ ਹੈਗੀ, ਇਸ ਕਰਕੇ ਆਪਾਂ ਓਨਾ ਚਿਰ ਇੱਥੇ ਕੰਮ ਕਰਦੇ ਹਾਂ ਜਿੰਨਾ ਚਿਰ ਆਪਾਂ ਨੂੰ ਆਪਣੇ ਵਾਲੇ EMPLOYER ਦਾ ਕੋਈ ਰਿਪਲਾਈ ਨਹੀਂ ਆਉਂਦਾ। ਸਰਦੂਲ ਉੱਥੇ ਕੰਮ ਕਰੀ ਜਾਂਦਾ, ਸੋ ਇਸ ਕਰਕੇ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਨਿਸ਼ਾਨ ਆਪਾਂ ਲਾ ਲਏ, ਹੁਣ ਇਹਨੂੰ ਆਪਾਂ ਕੱਟਦੇ ਹਾਂ। If I mention your ID in my video,
My ID?
Your Instagram ID, Instagram account, if I mention in my video, lots of people gonna message you for the work.
Let's see if the people message me about the work.
<laughs> Lots of people will message you.
Let's see. Why not?
Before that it was here?
Yes.
So you start from here.
I start from there all the way this.
Good. It makes symmetry.
Yeah.
Do you know Milwaukee can sponsor my videos?
Milwaukee what?
This brand can sponsor my videos.
Why? No way.
We'll show you one day.
You get free.
ਹੁਣ ਆਪਾਂ ਜਾ ਰਹੇ ਹਾਂ ਸ਼ਾਪ ਤੇ ਵਾਪਿਸ। ਆਪਣੇ ਵਾਲੇ EMPLOYER ਦਾ ਆਪਾਂ ਨੂੰ ਮੈਸੇਜ ਆ ਗਿਆ ਸੀਗਾ ਵੀ ਕਹਿੰਦਾ ਤੈਨੂੰ ਉੱਥੇ ਕੰਮ ਕਰਨ ਦੀ ਲੋੜ ਨਹੀਂ, ਕਿਉਂਕਿ ਇਹਨਾਂ ਨੂੰ ਠੇਕਾ ਦਿੱਤਾ ਹੋਇਆ। ਤੇ ਆਪਾਂ ਜਾਂਦੇ ਹਾਂ ਦੁਬਾਰੇ ਸ਼ਾਪ ਤੇ। ਤੇ ਸਰਦੂਲ ਦਾ ਵੀ ਮੈਸੇਜ ਆਇਆ ਸੀ, ਉਹ ਤੋਂ ਕੋਈ ਪ੍ਰੋਬਲਮ ਜਿਹੀ ਆ ਰਹੀ ਸੀ ਉਹਨੂੰ। I think 3-4 ਦਿਨ ਹੋਰ ਲੱਗਣਗੇ, ਇਹ ਜਿਹੜਾ ਸਕੂਲ ਵਾਲਾ ਕੰਮ ਹੈ ਡਨ ਹੋ ਜਾਊਗਾ, ਫੇਰ ਇਹਦੀ ਫਾਈਨਲ ਰੀਲ ਤੁਹਾਨੂੰ ਮਿਲੂਗੀ। ਸਕੂਲ ਤੋਂ ਆਪਾਂ ਪਹੁੰਚ ਚੁੱਕੇ ਹਾਂ ਵਰਕਸ਼ਾਪ ਤੇ। ਤੇ ਸਰਦੂਲ ਨੇ ਪੱਚਰਾਂ ਸਾਰੀਆਂ ਵੱਢਤੀਆਂ ਸੀਗੀਆਂ, 45 ਕਰਤੀਆਂ ਸੀ, ਪਰ ਪੱਚਰਾਂ 'ਚ ਥੋੜ੍ਹਾ ਜਿਹਾ ਨੁਕਸ ਪੈ ਗਿਆ ਸੀਗਾ, ਇਹਨੇ ਪ੍ਰੋਪਰ ਦੱਬੀਆਂ ਨਹੀਂ ਹੈਗੀਆਂ। ਉਹ ਕਰਨ ਲੱਗੇ, ਕਟਿੰਗ ਕਰਨ ਲੱਗੇ, ਇਹਨੇ 45 ਤਾਂ ਕਰਤੀਆਂ। ਆਹ ਦੇਖੋ, ਪੱਚਰਾਂ ਨੇ 45 ਤਾਂ ਕਰਤੀਆਂ, ਪਰ ਥੋੜ੍ਹਾ ਜਿਹਾ ਨੁਕਸ ਸੀਗਾ, ਊਂ ਸਹੀ ਸੀ ਸਾਰਾ ਕੁਝ। ਪਰ ਐਂ ਵੀ ਜਿਵੇਂ ਹੁਣ ਇਹਨੂੰ ਛੱਡ ਕੇ ਗਿਆ, ਇਹਨੂੰ ਆ ਕੇ ਸਾਰੀਆਂ ਮੈਂ ਨੁਕਸ ਦੱਸੇ ਕਿਹੜੇ ਕਿਹੜੇ ਨੁਕਸ ਹੈ, ਕੀ ਚੱਕਰ ਹੈ, ਤਾਂ ਹੁਣ ਇਹਨੂੰ ਗਾਹਾਂ ਨੂੰ ਕੰਨ ਹੋ ਜਾਣਗੇ ਵੀ ਹਾਂ ਮੈਨੇ ਕਿਹੜਾ ਕਿਹੜਾ ਨੁਕਸ ਪਾਇਆ। ਨਾਲੇ ਇਹਨੂੰ ਜੇ ਥੋੜ੍ਹਾ ਜਿਹਾ ਐਂ ਜੇ ਲੱਗਦਾ ਵੀ ਹਾਂ ਮੈਨੂੰ ਕੰਮ ਆਉਂਦਾ ਜਾਂ ਮੈਂ ਸਿੱਖ ਗਿਆ, ਤਾਂ ਇਹਨੂੰ ਥੋੜਾ ਜਿਹਾ ਸੈੱਟ ਜਿਹਾ ਹੋ ਜਾਊਗਾ। ਹੁਣ ਆਪਾਂ ਸੈੱਟ ਕਰ ਰਹੇ ਹਾਂ, ਸਾਰੀਆਂ ਪੱਚਰਾਂ ਦੁਬਾਰੇ ਕੱਢ ਰਹੇ ਹਾਂ ਆਪਾਂ ਅੱਧੀ ਅੱਧੀ ਸੂਤ ਘਟਾ ਕੇ, ਤੇ ਉਹ ਉਧਰ ਗਲੂ ਕਰ ਰਿਹਾ। ਮੈਨੂੰ ਆ ਪੱਚਰਾਂ ਕੱਢ ਲੈਣ ਦਿਓ, ਫਿਰ ਤੁਹਾਨੂੰ ਮੈਂ ਦਿਖਾਉਣਾ ਵੀ ਆਪਾਂ ਗਲੂ ਕਿਵੇਂ ਕਰਦੇ ਆ। ਉਹਨੂੰ ਮੈਂ ਪਹਿਲਾਂ ਗਲੂ ਕਰਨ ਲਾਤਾ, ਉਹਨੂੰ ਮੈਂ ਜਿਹੜੇ ਕੱਟ ਕੱਟ ਦੇਈ ਜਾਂਦਾ, ਗਲੂ ਕਰੀ ਜਾਂਦਾ ਉਹ। ਸਾਰੇ ਆਪਾਂ ਨੇ ਕਟਰ ਰਾਹੀਂ ਕੱਢਤੇ ਦੁਬਾਰੇ। ਦੇਖੋ ਆ, ਪਹਿਲਾਂ ਮੈਂ ਇਹਨਾਂ ਨੂੰ ਚੈੱਕ ਕਰ ਰਿਹਾ ਸੀ, ਪੂਰਾ ਐਨ ਤਿੱਖਾ ਇਹ। ਸਨਮੈਕੇ ਦਾ ਹੱਥ ਤੇ ਵੱਜਣ ਦਾ ਦਰਦ ਬੰਦਾ ਉਹੀ ਜਾਣ ਸਕਦਾ ਜਿਹਦੇ ਕਦੇ ਸਨਮੈਕਾ ਵੱਜਿਆ ਹੋਵੇ ਹੱਥ ਤੇ। ਮੈਂ ਚੈੱਕ ਕਰ ਰਿਹਾ ਸੀ ਇਹਨੂੰ ਜਦੋਂ ਮੈਂ ਆਇਆ ਸ਼ਾਪ ਤੇ, ਮੇਰੇ ਅੰਗੂਠੇ ਤੇ, ਅੰਗੂਠੇ ਨੂੰ ਵੱਢਤਾ ਇਹਨੇ। ਤਸੱਲੀਆਂ ਹੋਈਆਂ ਪਈਆਂ ਨੇ ਕੁਛ ਇੱਥੇ ਹੈਗੀ ਠੰਡਾ ਕੈਨੇਡਾ 'ਚ, ਜ਼ਖਮ ਛੇਤੀ ਲੋਟ ਨਹੀਂ ਹੁੰਦਾ। ਸਾਰੇ ਆਪਾਂ ਕੱਢਤੇ, ਉਧਰ ਸਰਦੂਲ ਸਿੰਘ ਜੀ ਗਲੂ ਕਰਨ ਲੱਗੇ ਪਏ ਨੇ। ਆਹ ਦੇਖੋ, ਨਾਲ ਕੌਫੀ। ਕੌਫੀ ਪੀ ਲਈ ਹੈਂ? ਮੇਰੀ ਵੀ ਉਹ ਪਈ ਹੈ ਥੋੜੀ ਜਿਹੀ, ਉਹਦਾ ਪਾਣੀ ਬਣ ਗਿਆ ਹੋਣਾ ਉਹਦਾ ਤਾਂ। ਸਰਦੂਲ ਨੇ ਅੱਤ ਕਰਾਤੀ ਸੀ ਸਿੱਧੂ ਮੂਸੇ ਵਾਲੇ ਵਾਂਗੂ। ਹਾਂ ਹਾਂ, ਠੀਕ ਆ, ਥੋੜੀਆਂ ਜਿਹੀਆਂ ਵਿੰਗੀਆਂ ਹੋਈਆਂ ਸੀ, ਬਾਹਲੀਆਂ ਨਹੀਂ ਸੀ ਹੋਈਆਂ। ਸਰਦੂਲ ਯਾਰ, ਮੈਂ ਕਹਿਣਾ ਪਲਾਈ ਚੱਕ ਦੇ, ਇਹ ਤੇ ਜੇ ਕੁਛ ਲੱਗ ਗਿਆ ਨਾ, ਫੈਵੀਕੋਲ ਜਿਹਾ ਲੱਗ ਗਿਆ, ਫਿਰ ਇਹ ਤੇ ਆਪਾਂ ਨੂੰ ਉਹ ਕਰਨੀ ਪਊਗੀ। ਹਾਂ, ਇੱਥੇ ਰਿੰਗ ਮਾਰਤਾ ਤੈਨੂੰ ਉੱਥੇ ਗਰੂਪ 'ਚ? ਬਸ ਠੀਕ ਹੈ, ਇਹਨੂੰ ਪਾਸੇ ਚੱਕ ਫਿਰ। ਸੋ ਹੁਣ ਬਾਈ ਆਪਾਂ ਨੇ ਇੱਕ ਛੋਟਾ ਪੀਸ ਚੱਕ ਲਿਆ, ਇੱਕ ਵੱਡਾ ਪੀਸ ਚੱਕ ਲਿਆ। ਹੁਣ ਆਪਾਂ ਇਹਨੂੰ ਐਂ ਬਰਾਬਰ ਨਾਲ ਲਾ ਕੇ ਇਹਦੇ ਉੱਤੇ ਨਾ ਆਪਾਂ ਟੇਪ ਲਾ ਲਾਂਗੇ, ਕਿਉਂਕਿ ਜਦੋਂ ਆਪਾਂ ਇਹਨੂੰ ਬੰਦ ਕਰਾਂਗੇ, ਐਲ ਬਣਾਵਾਂਗੇ ਇਹਦੀ, ਫਿਰ ਇਹ ਟੇਪ ਹੈ ਜਿਹੜੀ ਇਹਦੀ ਕਲਮ ਨਹੀਂ ਖੁੱਲਣ ਦਊਗੀ। ਠੀਕ ਹੈ ਜੀ, ਆਹ ਦੇਖੋ ਇੱਥੇ ਟੇਪ ਲਾਤੀ। ਹੁਣ ਇਹਨੂੰ ਬਰਾਬਰ ਰੱਖ ਕੇ ਇਹ ਤੇ ਲਓ ਜੀ, ਆਪਾਂ ਇਹਦੇ ਬਰਾਬਰ ਟੇਪ ਲਾਤੀ। ਠੀਕ ਹੈ, ਇੱਕ ਇੱਥੇ ਲਾਤੀ, ਇੱਕ ਸੈਂਟਰ 'ਚ ਲਾ ਦਿੰਦੇ ਹਾਂ। ਹੁਣ ਆਪਾਂ ਇਹਨੂੰ ਚੱਕ ਕੇ ਇਹਦਾ ਪਾਸਾ ਪਲਟਾ ਲੈਂਦੇ ਹਾਂ। ਠੀਕ ਹੈ ਜੀ, ਪਾਸਾ ਪਲਟਾ ਲਿਆ। ਹੁਣ ਆਪਾਂ ਇਹ 'ਚ ਫੈਵੀਕੋਲ ਲਾ ਕੇ ਥੋੜਾ ਥੋੜਾ, ਬਾਹਲਾ ਵੀ ਨਹੀਂ ਲਾਉਣਾ ਕਿਉਂਕਿ ਫਿਰ ਇਹ ਬਾਹਰ ਨਿਕਲ ਆਉਂਦਾ, ਗੁੱਸਾ ਕਰ ਜਾਂਦਾ ਇਹ, ਸਫਾਈ ਕਰੀ ਜਾਓ ਉਹਦਾ ਕੀ ਫਾਇਦਾ ਹਨਾ। ਹੁਣ ਆ ਦੇਖੋ ਆਪਾਂ ਨੇ ਮੋੜਤਾ ਇਹ ਚੱਕ ਕੇ, ਤੁਹਾਨੂੰ ਦਿਖ ਰਿਹਾ ਹੋਣਾ। ਮੇਰੀ ਟੇਪ ਇੱਕ ਲਹਿ ਗਈ, ਇਹ ਟੇਪ ਵਧੀਆ ਨਹੀਂ ਹੈਗੀ, ਜਿਹੜੀ ਵਧੀਆ ਟੇਪ ਆ ਉਹ ਸਰਦੂਲ ਲਈ ਬੈਠਾ। ਇਹ ਬਣ ਗਈ ਆਪਣੀ ਐਲ। ਸਰਦੂਲ, ਇੱਕ ਚੀਜ਼ ਧਿਆਨ 'ਚ ਰੱਖੀਂ, ਇਹਦੇ ਗਲੂ ਨਾ ਲਾ ਕਾਰਨਰ 'ਚ, ਇਹ ਨਾਲ ਨਹੀਂ ਲੱਗਣਾ, ਉੱਥੇ ਪੈਨਲਾਂ ਦੇ ਨਾਲ ਲੱਗਣਾ ਇਹ ਪਾਸਾ, ਗਲੂ ਨਾ ਲਾ ਇਹਦੇ ਕਾਰਨਰ 'ਚ। ਵਾਈਟ ਗਲੂ ਵੀ ਜਿਹੜਾ ਨਿਕਲਦਾ ਨਾ, ਉਹ ਵੀ ਸਾਫ਼ ਕਰ ਸਾਰਾ। ਆਹ ਇਹਨੂੰ ਬੰਦ ਕਰਕੇ ਉਦੋਂ ਬਾਅਦ 'ਚ ਇਹਦੇ ਨੇਲਾਂ ਲਾ ਲਾ ਇੱਕ ਇੱਕ। ਸੋ ਆਪਾਂ ਬਈ ਨੇਲਾਂ ਲਾ ਰਹੇ ਹਾਂ ਤੇ ਬਰੀਕ ਬਰੀਕ ਉੱਤੇ ਗਨ ਨਾਲ। ਇਹ ਨੇਲਾਂ ਬਹੁਤ ਬਰੀਕ ਨੇ, ਦੀਂਹਦੀਆਂ ਨਹੀਂ ਹੈਗੀਆਂ।
ਮੇਰੇ ਹੁਣ ਧਿਆਨ ਚ ਆਇਆ, ਕਿਉਂਕਿ ਪਹਿਲਾਂ ਨਾ ਮੈਂ ਤਾਂ ਸਪਰੇਅ ਗਲੂ ਲਵਾਤਾ ਸੀਗਾ, ਪਰ ਮੇਰੇ ਹੁਣ ਧਿਆਨ ਚ ਆਇਆ ਵੀ ਇਹ ਜਿਹੜਾ ਕਾਰਨਰ ਹੈ ਜਿਹੜੇ ਉੱਥੇ ਤੁਹਾਨੂੰ ਮੈਂ ਦਿਖਾਉਣਾ, ਇਹ ਲੱਗਣਾ ਕਿਵੇਂ ਆ। ਆਪਾਂ ਫੈਵੀਕੋਲ ਸਾਫ਼ ਕਰਦੇ ਹਾਂ ਜੀ। ਇਹ ਹੁਣ ਆਪਣਾ ਹੋ ਗਿਆ ਜੀ ਰੈਡੀ। ਹੁਣ ਮੈਂ ਤੁਹਾਨੂੰ ਇਹ ਦੱਸਦਾ ਵੀ ਇਹ ਲੱਗੂਗਾ ਕਿਵੇਂ ਉੱਥੇ। ਉੱਥੇ ਨਾ ਕੰਧ ਤੇ ਐਵੇਂ ਪੈਨਲ ਲੱਗੇ ਹੋਏ ਨੇ, ਐਂ ਪੈਨਲ ਲੱਗੇ ਹੋਏ ਨੇ। ਉਹ ਪੈਨਲਾਂ ਦੇ ਉੱਤੇ ਜਾ ਕੇ ਉਹਨਾਂ ਦੇ ਪੈਨਲਾਂ ਦੇ ਵਿੱਚ ਤੇ ਕੰਧ ਦੇ ਵਿੱਚ ਜਗ੍ਹਾ ਹੈਗੀ 0.75 ਇੰਚ ਦੀ। ਇਹ ਪੀਸ ਉੱਥੇ ਜਾ ਕੇ ਐਂ ਲੱਗ ਜੂਗਾ। ਇਹ ਨਾਲ ਉਹਦੇ ਇਹ ਜਿਹੜੀ ਉਹ ਕਵਰ ਹੈਗੀ, ਇਹ ਜਗ੍ਹਾ ਹੈਗੀ, ਉੱਪਰੋਂ ਉਹ ਕਵਰ ਹੋ ਜੂਗੀ। ਆਹ ਦੇਖੋ, ਫਰੰਟ ਤੋਂ ਕੁਝ ਐਵੇਂ ਦਿਖੂਗਾ। ਬਾਕੀ ਤੁਹਾਨੂੰ ਤੁਸੀਂ ਨੈਕਸਟ ਵਲੌਗਾਂ ਦੇ ਵਿੱਚ ਤੁਹਾਨੂੰ ਦਿਖ ਜੂਗਾ ਜਦੋਂ ਕੰਮ ਫਾਈਨਲ ਹੋਊਗਾ, ਮੈਂ ਜਾਊਂਗਾ ਉੱਥੇ। ਆਪਾਂ ਗਲੂ ਤਾਂ ਸਾਫ਼ ਕੀਤਾ ਸੀ, ਜੇ ਨਾ ਸਾਫ਼ ਕਰਦੇ ਫਿਰ ਇਹਨੇ ਪ੍ਰੋਪਰ ਨਾਲ ਨਹੀਂ ਸੀ ਲੱਗਣਾ। ਗਾਹਾਂ ਤੋਂ ਧਿਆਨ ਨਾਲ, ਠੀਕ ਹੈ ਸਰਦੂਲ? ਇੱਕ ਵਾਰ ਗਲਤੀ ਹੋ ਗਈ, ਗਾਹਾਂ ਤੋਂ ਨਾ ਹੋਵੇ ਇਹ। ਤਾਂ ਹੀ ਮੈਂ ਛੇਤੀ ਕਟਰ ਵਾਲਾ ਕੰਮ ਕਿਸੇ ਨੂੰ ਦਿੰਦਾ ਨਹੀਂ ਸੀ। ਮੈਥਿਊ ਨੂੰ ਕਟਰ ਚਲਾਉਣਾ ਆਉਂਦਾ ਸੀ, ਤਾਂ ਹੀ ਮੈਂ ਉਹਨੂੰ ਉਹ ਨਹੀਂ ਸੀ ਕਰਨ ਦਿੰਦਾ। ਕੁਛ ਤਾਂ ਮੈਨੂੰ ਇਹ ਡਰ ਸੀ ਉਹਦੇ ਹੱਥ, ਤੈਨੂੰ ਪਤਾ ਕਿਵੇਂ ਕੰਬਦੇ ਸੀ ਵੀ ਹੱਥ ਤੇ ਨਾ ਸੱਟ ਖਾ ਲੇ ਕੁਛ, ਮੈਂ ਤਾਂ ਡਰਦਾ ਸੀ ਉਹ ਤੋਂ। ਤੇ ਬਾਕੀ ਗੱਲ ਰਹੀ ਜਿਵੇਂ ਹੁਣ ਮਟੀਰੀਅਲ ਆ ਯਾਰ, ਮਟੀਰੀਅਲ ਤਾਂ ਹੋਰ ਨਵਾਂ ਵੀ ਆ ਜਾਊਗਾ। ਜਿਹੜਾ ਟਾਈਮ ਆ ਉਹ ਨਹੀਂ ਨਾ ਮੁੜ ਕੇ ਆਉਂਦਾ, ਜਿਹੜਾ ਟਾਈਮ ਖਰਾਬ ਹੋ ਗਿਆ। ਲੇਬਰ ਦਾ ਵੀ ਚੱਲ ਕੋਈ ਗੱਲ ਨਹੀਂ, ਲੇਬਰ ਵੀ ਜਿਹੜੀ ਪੈਣੀ ਆ ਪੈ ਗਈ। ਜੇ ਮੰਨ ਲੈ ਇਹੀ ਜੌਬ ਦੀ ਆਪਣੇ ਕੋਲੇ ਟਾਈਮਿੰਗ ਹੁੰਦੀ ਵੀ ਆਹ ਟਾਈਮ ਤੇ ਕੰਪਲੀਟ ਕਰਨੀ ਹੈ, ਫਿਰ ਤਾਂ ਦਿੱਕਤ ਹੋ ਹੀ ਜਾਂਦੀ। ਆ ਸਾਰੀਆਂ ਪੱਤਰਾਂ ਜਿਹੜੀਆਂ ਇਹਨਾਂ ਨੂੰ ਗਲੂ ਕਰਦੇ ਆ। ਆਪਾਂ ਨੇ ਰੈਡੀ ਕਰਤੇ ਬਈ ਜੋ ਵੀ ਫਿਲਰ ਆਪਾਂ ਨੇ ਬਣਾਉਣਾ ਸੀ ਕਾਰਨਰ। ਇਹ ਟੋਟਲ 40 ਪੀਸ ਨੇਗੇ, 4 ਫੁੱਟ ਲੰਬੇ ਨੇ ਇਹ, ਚੌਕਮ ਚੌਕੀ 16, 160 ਫੁੱਟ ਹੋ ਗਿਆ। ਆਪਾਂ ਨੂੰ 150 ਫੁੱਟ ਚਾਹੀਦੀ ਸੀ, 150 ਫੁੱਟ ਵੀ ਐਕਸਟਰਾ ਹੀ ਸੀਗੀ, ਆਪਾਂ ਨੇ 10 ਫੁੱਟ ਹੋਰ ਐਕਸਟਰਾ ਬਣਾਤੀ। ਤੇ ਹੁਣ ਸਰਦੂਲ ਨੇ ਤਾਂ ਕੱਪੜੇ ਚੇਂਜ ਕਰ ਲਏ ਤੇ ਮੈਂ ਕੱਪੜੇ ਚੇਂਜ ਕਰਦਾ ਤੇ ਉਦੋਂ ਬਾਅਦ ਕੱਪੜੇ ਚੇਂਜ ਕਰਨ ਤੋਂ ਬਾਅਦ ਮਿਲਦਾ। ਸੋ ਕੱਪੜੇ ਬਈ ਆਪਾਂ ਨੇ ਚੇਂਜ ਕਰ ਲਏ, ਦੇਖੋ ਘੈਂਟ ਬਣ ਗਿਆ ਨਾ ਪਰਮਵੀਰ। ਸੋ ਅੱਜ ਦੀ ਇਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਬਹੁਤ ਲੋਕਾਂ ਨੂੰ ਨਾ ਇਹ ਹੁੰਦਾ ਵੀ ਸਾਡੀ ਜਿਹੜੀ ਜੌਬ ਆ ਸਿਕਿਉਰ ਨਹੀਂ ਹੈਗੀ, ਵੀ ਸਾਨੂੰ ਕਿਤੇ EMPLOYER ਕੱਢ ਨਾ ਦੇਵੇ। ਬਹੁਤ ਲੋਕ ਆਪਦੀ ਜੌਬ ਨੂੰ ਲੈ ਕੇ ਕੈਨੇਡਾ ਦੇ ਵਿੱਚ ਇਨਸਿਕਿਉਰ ਰਹਿੰਦੇ ਨੇ। ਤਾਂ ਜੇਕਰ ਤੁਸੀਂ ਆਪਣੀ ਜੌਬ ਨੂੰ ਸਿਕਿਉਰ ਕਰਨਾ ਚਾਹੁੰਦੇ ਹੋ ਤਾਂ narinder singh kapoor ਜੀ ਦਾ ਆਹ ਕਲਿੱਪ ਦੇਖੋ ਇੱਕ ਵਾਰ।
ਮੇਰੇ ਵਿੱਚ ਵੀ ਇਨਫੀਰੀਅਰਿਟੀ ਕੰਪਲੈਕਸ ਸੀ।
ਅੱਛਾ ਜੀ।
ਤੇ ਮੈਂ ਜਿੱਥੇ ਕਿਤੇ ਵੀ ਕੰਮ ਕੀਤਾ, ਮੈਨੂੰ ਇਸ ਦਾ ਫਿਕਰ ਹੁੰਦਾ ਸੀ, ਚਿੰਤਾ ਹੁੰਦਾ ਸੀ, ਜੇ ਇਹਨਾਂ ਨੇ ਮੈਨੂੰ ਕੱਢ ਦਿੱਤਾ ਫਿਰ ਮੈਂ ਕੀ ਕਰਾਂਗਾ? ਤੇ ਉਹਦਾ ਫਿਰ ਮੈਂ ਇਲਾਜ ਕੀ ਕਰਦਾ ਸੀਗਾ? ਇਲਾਜ ਕੀ ਕੀਤਾ ਜ਼ਿੰਦਗੀ ਦੇ ਵਿੱਚ? ਮੈਂ ਜਿੱਥੇ ਵੀ ਕੰਮ ਕੀਤਾ, ਉੱਥੇ ਮੈਂ ਜ਼ਿੰਮੇਵਾਰੀ ਹੀ ਇੰਨੀ ਚੁੱਕ ਲੈਂਦਾ ਸੀ ਕਿ ਉਹਨਾਂ ਨੂੰ ਡਰ ਲੱਗਣ ਲੱਗ ਜਾਂਦਾ ਸੀ ਕਿਤੇ ਮੈਂ ਛੱਡ ਨਾ ਜਾਵਾਂ, ਕਿਤੇ ਮੈਂ ਛੱਡ ਨਾ ਜਾਵਾਂ। ਮਤਲਬ ਕਿ ਲੋਕਾਂ ਦੇ ਘਰਾਂ ਦੇ ਵਿੱਚ ਕਮਰਿਆਂ ਦਾ ਨਾਂ ਮੇਰੇ ਉੱਤੇ ਸੀਗਾ ਵੀ ਇਹ ਉਹਦਾ ਕੰਮ ਹੈ। ਮੇਰਾ ਬਚਪਨ ਦਾ ਨਾਂ ਡੋਲਾ ਸੀ ਵੀ ਇਹ ਡੋਲੇ ਦਾ ਕਮਰਾ ਹੈ, ਇਹ ਡੋਲੇ ਦਾ ਮੇਜ਼ ਹੈ, ਇਹ ਡੋਲੇ ਦਾ ਬੈੱਡ ਹੈ। ਮਤਲਬ ਕਹਿਣ ਤੋਂ ਇਹ ਹੈਗਾ ਕਿ ਜੋ ਕੰਮ ਕਰਨ ਦਾ ਵਾਅਦਾ ਕੀਤਾ, ਉਹ ਕੰਮ ਕੀਤਾ, ਪੂਰਾ ਕੀਤਾ।
I hope ਤੁਹਾਡੇ ਖਾਨੇ ਗੱਲ ਪੈ ਗਈ ਹੋਊਗੀ ਵੀ ਮੈਂ ਕੀ ਕਹਿਣਾ ਚਾਹੁੰਦਾ। ਮੇਰੀ ਨਹੀਂ ਗੱਲ ਸੁਣਨੀ ਤਾਂ narinder singh kapoor ਜੀ ਦੀ ਸੁਣੋ। ਇਸੇ ਲਈ ਮੈਂ ਤੁਹਾਨੂੰ ਹਮੇਸ਼ਾ ਕਹਿਣਾ ਹੁੰਦਾ ਵੀ ਪੂਰੀ ਜ਼ਿੰਮੇਵਾਰੀ ਨਾਲ ਕੰਮ ਕਰੋ। ਜ਼ਿੰਮੇਵਾਰੀ ਨਾਲ ਕੰਮ ਕਰੋਗੇ, ਤੁਹਾਡਾ ਕੰਮ ਵਧੀਆ ਹੋਊਗਾ, ਤੁਹਾਡੇ ਕੰਮ 'ਚ ਐਕੂਰੇਸੀ ਆਊਗੀ ਤੇ ਤੁਹਾਨੂੰ ਆਪਣੀ ਜੌਬ ਦੀ ਵੀ ਟੈਨਸ਼ਨ ਨਹੀਂ ਹੋਣੀ। ਹਾਂ, ਉਹ ਗੱਲ ਵੱਖਰੀ ਹੈ ਵੀ ਜੇ ਤੁਹਾਡਾ EMPLOYER ਹੀ ਇਹੋ ਜਿਹਾ, ਉਹ ਬੰਦਾ ਕਦਰ ਹੀ ਨਹੀਂ ਕਰਦਾ, ਫਿਰ ਤਾਂ ਤੁਹਾਨੂੰ ਉਹ ਜੌਬ ਹੀ ਛੱਡਣ ਦਾ ਫਾਇਦਾ। ਪਰ ਜ਼ਿਆਦਾਤਰ ਜੇ ਤੁਸੀਂ ਆਪਦੀ ਪੂਰੀ ਮਿਹਨਤ, ਲਗਨ ਤੇ ਜ਼ਿੰਮੇਵਾਰੀ ਨਾਲ ਕੰਮ ਕਰੋਗੇ ਤਾਂ ਤੁਹਾਡਾ ਜਿਹੜਾ EMPLOYER ਆ, ਉਹ ਤੁਹਾਨੂੰ ਕਦੇ ਨਹੀਂ ਕੱਢੂਗਾ। I hope ਅੱਜ ਦੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਜਲਦੀ ਮਿਲਾਂਗੇ ਨਵੀਂ ਵੀਡੀਓ 'ਚ ਨਵੇਂ ਖਿਆਲਾਂ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।